ਨੰਦ ਸਭੈ ਗੋਪਨ ਸਨੈ ਬਾਤ ਕਹੀ ਇਹ ਠੌਰ। ਤਜ ਗੋਕਲ ਬ੍ਰਿਜ ਕੋ ਚਲੇ ਇਹ ਤੇ ਭਲੀ ਨਾ ਔਰ। ਲਟਪਟ ਬਾਂਧੇ ਉਠ ਚਲੇ ਆਏ ਜਬ ਬ੍ਰਿਜ ਹੀਰ। ਦੇਖਿਓ ਆਪਣੇ ਨੈਣ ਭਰ ਬਹਿਤੋ ਜਮਨਾ ਨੀਰ। ਸਵਈਆ। ਆਇਸ ਪਾਏ ਕੈ ਨੰਦਹਿ ਕੋ ਸਭ ਗੋਪਨ ਜਾਏ ਭਲੇ ਰਥ ਸਾਜੇ। ਬੈਠ ਸਭੈ ਤਿਨ ਪੈ ਤਿਰੀਆ ਸੰਗ ਗਾਵਤ ਗੀਤ ਬਜਾਵਤ ਬਾਜੇ। ਹੇਮ ਕੋ ਦਾਨ ਕਰੈ ਜੋ ਦੋ ਹਰ ਗੋਦ ਲਏ ਜਸਦਾ ਇਮ ਰਾਜੇ। ਕਹਿ ਸੈਲ ਸੁਤਾ ਗਿਰ ਭੀਤਰ ਊਚ ਮਨੋ ਮਨ ਨੀਲ ਬਿਰਾਜੇ। ਗੋਪ ਗਏ ਤਜ ਗੋਕਲ ਕਉ ਬ੍ਰਿਜ ਆਪਣੇ ਆਪਣੇ ਡੇਰਨ ਆਏ। ਡਾਰ ਦਈ ਲਸੀਆ ਅਰ ਅਛਤ ਬਾਹਰ ਭੀਤਰ ਧੂਪ ਜਗਾਏ। ਤਾ ਛਬ ਕੋ ਜਸ ਉਚ ਮਹਾ ਕਬ ਨ ਮੁਖ ਤੇ ਇਮ ਭਾਖ ਸੁਨਾਏ।
ਆ ਦਲੈਂਕੜੇ ਲਾ ਲਿਓ ਭਾਈ, ਊਚ ਪਾਠ।
ਤਾ ਛਬ ਕੋ ਜਸ ਊਚ ਮਹਾ ਕਬ ਨ ਮੁਖ ਤੇ ਇਮ ਭਾਖ ਸੁਨਾਏ। ਰਾਜ ਬਿਭੀਸ਼ਣ ਦੈ ਕਿਦੋ ਲੰਕ ਕੋ ਰਾਮ ਜੀ ਧਾਮ ਪਵਿੱਤਰ ਕਰਾਏ। ਕਬਿ ਬਾਚ ਦੋਹਰਾ। ਗੋਪ ਸਭੈ ਬਿਜ ਪੁਰ ਬਿਖ ਬੈਠੇ ਹਰਖ ਬਢਾਏ। ਅਬ ਮੈਂ ਲੀਲਾ ਕ੍ਰਿਸ਼ਨ ਕੀ ਮੁਖ ਤੇ ਕਹੋ ਸੁਨਾਏ। ਸਵਈਆ। ਸਤ ਬਤੀਤ ਭਏ ਜਬ ਸਾਲ ਲੱਗੇ ਤਬ ਕਾਨ ਚਰਾਵਨ ਗਊਆ। ਪਾਤ ਬਜਾਵਤ ਔ ਮੁਰਲੀ ਮਿਲ ਗਾਵਤ ਗੀਤ ਸਭੈ ਲਰਕਊਆ।
ਮੁਰਲੀ ਤੇ ਵਿਸਰਾਮ।
ਪਾਤ ਬਜਾਵਤ ਔ ਮੁਰਲੀ ਮਿਲ ਗਾਵਤ ਗੀਤ ਸਭੈ ਲਰਕਊਆ। ਗੋਪਨ ਲੈ ਗ੍ਰਹਿ ਆਵਤ ਧਾਵਤ ਤਾੜਤ ਹੈ ਸਭ ਕੋ ਮਨ ਭਊਆ। ਦੂਧ ਪਿਆਵਤ ਹੈ ਜਸਦਾ ਰਿਝ ਕੈ।
ਜਸਦਾ ਤੇ
ਦੂਧ ਪਿਆਵਤ ਹੈ ਜਸਦਾ ਰਿਝ ਕੈ ਹਰ ਖੇਲ ਕਰੈ ਜੋ ਨਚਊਆ।
ਤਾਟਤ ਹੈ ਜੀ।
ਤਾਟਤ।
ਹਾਂ।
ਇੱਥੇ ਤਾੜਤ।
ਡਾੜਾ ਰਹਿਣ ਦਿਓ ਫਿਰ। ਹੈ ਤਾਂ ਤਾੜਤ ਹੀ ਨਾਮ। ਗੋਪਨ ਲੈ ਗ੍ਰਹਿ ਆਵਤ ਧਾਵਤ ਤਾਟਤ ਹੈ ਸਭ ਕੋ ਮਨ ਭਊਆ।
ਤਾਟਤ ਹੈ ਸਭ ਕੋ ਮਨ ਭਊਆ। ਦੂਧ ਪਿਆਵਤ ਹੈ ਜਸਦਾ ਰਿਝ ਕੈ ਹਰ ਖੇਲ ਕਰੈ ਜੋ ਨਚਊਆ। ਸਵਈਆ। ਰੂਖ ਗਏ ਗਿਰ ਕੈ ਧਸ ਕੈ ਸੰਗ ਦੈਤ ਚਲਾਏ ਦਇਓ ਹਰ ਜੀ ਜੋ। ਫੂਲ ਗਿਰੇ ਨਭ ਮੰਡਲ ਤੇ ਉਪਮਾ ਤਿਹ ਕੀ ਕਬ ਨ ਸੋ ਕਰੀ ਜੋ। ਧਨ ਹੀ ਧਨ ਭਇਓ ਤਿਹੁ ਲੋਕਨ ਭੂਮ ਕੋ ਭਾਰ ਅਵੈ ਘਟ ਕੀਜੋ। ਸਿਆਮ ਕਥਾ ਸੋ ਕਹੀ ਇਸ ਕੀ ਚਿਤ ਦੈ ਕਬ ਪੈ ਇਹ ਜੋ ਇਹ ਕੋ ਜੋ ਸੁਨੀਜੋ।
ਕੌਤਕ ਦੇਖ ਸਭੈ ਬ੍ਰਿਜ ਬਾਲਕ, ਡੇਰਨ ਡੇਰਨ ਜਾਏ ਕਹੀ ਹੈ। ਦਾਨੋ ਕੀ ਬਾਤ ਸੁਣੀ ਜਸਦਾ, ਗਰ ਆਨੰਦ ਕੇ ਮਦ ਬਾਤ ਡਹੀ ਹੈ। ਤਾ ਛਬ ਕੀ ਅਤ ਹੀ ਉਪਮਾ, ਕਬ ਨੇ ਮੁਖ ਤੇ ਸਰਤਾ ਜਿਉ ਕਹੀ ਹੈ। ਫੈਲ ਪਰਿਓ ਸੋ ਦਸੋ ਦਿਸ ਕੋ, ਗਣਤੀ ਮਨ ਕੀ ਤਿਹ ਮਦ ਬਹੀ ਹੈ। ਅਥ ਬਕੀ ਦੈਤ ਕੋ ਵਧ ਕਥਨੰ ਸਵਈਆ। ਦੈਤ ਹਨਿਓ ਸੁਨ ਕੈ ਨਿਰਪ ਸ਼ਰੌਨਨ, ਬਾਤ ਕਹੀ ਬਕ ਕੋ ਸੁਨ ਲਈਐ। ਹੋਏ ਤਿਆਰ ਅਬੈ ਤੁਮ ਤੇ, ਤਜ ਕੈ ਮਥੁਰਾ ਬ੍ਰਿਜ ਮੰਡਲ ਜਈਐ।
ਤੋ ਪਾਠ ਹੈ ਜੀ। ਹੋਏ ਤਿਆਰ ਅਬੈ ਤੁਮ ਤੋ।
ਹੋਏ ਤਿਆਰ ਅਬੈ ਤੁਮ ਤੋ, ਤਜ ਕੈ ਮਥੁਰਾ ਬ੍ਰਿਜ ਮੰਡਲ ਜਈਐ। ਕੈ ਤਸਲੀਮ ਚਲਿਓ ਤੇ ਕੋ, ਜਬ ਡਾਰਤ ਹੋ ਮੁਸਲੀ ਧਰ ਭਈਐ। ਕੰਸ ਕਹੀ ਹਸ ਕੈ ਉਹ ਕੋ।
ਆ ਜਬ ਪਾਠ ਹੈ ਤੁਹਾਡੇ?
ਹਾਂਜੀ, ਜਬ।
ਹਾਂਜੀ।
ਜਬ।
ਹਾਂ, ਚੱਚਾ ਚੱਚਾ ਪਾਠ ਹੈ।
ਇੱਥੇ ਜਬ।
ਜਬ ਟਾਰਤ ਹੋ ਮੁਸਲੀ ਤਰ ਭਈਐ।
ਕੈ ਤਸਲੀਮ ਚਲਿਓ ਤੇ ਕੋ, ਜਬ ਡਾਰਤ ਹੋ ਮੁਸਲੀ ਧਰ ਭਈਐ। ਕੰਸ ਕਹੀ ਹਸ ਕੈ ਉਹ ਕੋ, ਸੁਨ ਰੇ ਉਹ ਕੋ ਛਲ ਸੋਹਨ ਦਈਐ। ਸਵਈਆ।